ਲੈ ਵੀ ਮਿੱਤਰੋ, ਜਿਵੇਂ ਤੁਹਾਨੂੰ ਦੱਸਿਆ ਸੀ ਫਤਿਹਗੜ੍ਹ ਸਾਹਿਬ ਤੋਂ ਚਕੋਹੀ ਜਾਂ ਚਕੋਹੀ ਤੋਂ ਫਤਿਹਗੜ੍ਹ ਸਾਹਿਬ ਕਿੰਨਾ ਟਾਈਮ ਲੱਗਦਾ, ਆਰਾਮ ਖੇਤੀਬਾੜੀ ਆ ਇਹ, ਅਸੀਂ ਰਲ ਕੇ ਕਰਦੇ ਆ ਤਾਂ ਕਿ ਸਾਨੂੰ ਘਰ ਦਾ ਖਾਣਾ ਪੀਣਾ ਮਿਲੇ। ਤੇ ਤੋਂ ਦਸ ਆਪਾਂ ਕਰੇਲਿਆਂ ਦੀਆਂ ਬੇਲਾਂ, ਘੀਆ, ਹੁਣ ਤੁਸੀਂ ਕਿਹੜੀ ਕਿਹੜੀ ਸਬਜ਼ੀ ਲਾ ਸਕਦੇ ਹੋ, ਕਾਲੀ। ਲੈ ਵੀ ਮਿੱਤਰੋ, ਆਪਾਂ ਇੱਕ ਤਾਂ ਲਿੱਤੀਆਂ ਨੇ ਬਾਈ ਤੋਂ ਹਰੀਆਂ ਮਿਰਚਾਂ। ਤੇ ਹੁਣ ਤੁਸੀਂ ਅੱਜ ਚਲੋ ਕਈ ਮੁੰਡਿਆਂ ਨੂੰ ਸ਼ੌਂਕ ਹੁੰਦਾ, ਕਈਆਂ ਨੂੰ ਘੱਟੇ ਹੁੰਦਾ, ਪਰ ਘਰੇ ਸਬਜ਼ੀ ਲਾਇਆ ਕਰੋ। ਹੁਣ ਪਿੰਡਾਂ ਦੇ ਵਿੱਚ ਤਾਂ ਵਾਧੂ ਜਗ੍ਹਾ ਹੁੰਦੀ ਹੈ। ਇੱਕ ਬਾਈ ਤੋਂ ਦਸ ਆਪਾਂ ਕਰੇਲਿਆਂ ਦੀਆਂ ਬੇਲਾਂ, ਘੀਆ, ਹੁਣ ਤੁਸੀਂ ਕਿਹੜੀ ਕਿਹੜੀ ਸਬਜ਼ੀ ਲਾ ਸਕਦੇ ਹੋ, ਕਾਲੀ ਤੋਰੀ ਲਾ ਲਓ, ਖੀਰੇ ਲਾ ਲਓ, ਕਰੇਲਾ ਲਾ ਲਓ, ਭਿੰਡੀਆਂ ਲਾ ਲਓ, ਤਕਰੀਬਨ ਸਾਰੀਆਂ ਹੀ ਸਬਜ਼ੀਆਂ ਲਾ ਜਾਣੇ, ਤਰਬੂਜ ਦੇ ਹੋ ਗਏ ਹਨਾ। ਹੁਣ ਆਹ ਮਿਰਚਾਂ ਦੇ ਆਪਾਂ ਘੱਟੋ ਘੱਟ ਨਹੀਂ ਤੀਹ ਬੂਟੇ ਲਾਤੇ ਵੀ ਨਾਲ ਗਵਾਂਢੀਆਂ ਨੂੰ ਵੀ ਕੋਈ ਕਮੀ ਨਾ ਰਹੇ ਭਾਈ, ਠੀਕ ਆ। ਤੇ ਬਾਕੀ ਦਸ ਆਪਾਂ ਇਹਦੇ ਲੈ ਲਏ, ਤੋਰੀਆਂ ਦੇ ਪੰਜ ਹੈ, ਪੰਜ ਤੋਰੀਆਂ ਤੇ ਟਮਾਟਰਾਂ ਦੀਆਂ ਬੇਲਾਂ ਅਸੀਂ ਪਹਿਲਾਂ ਵੀ ਲੈ ਗਏ ਸੀਗੇ ਪੰਜ ਦਸ ਬਾਈ ਤੋਂ, ਹੁਣ ਵੀ ਲੈ ਲਈਆਂ।
ਹਾਂਜੀ ਹਾਂ, ਪੰਜ ਤੋਰੀਆਂ, ਦਸ ਖਰਬੂਜਾ।
ਹਲਦੀ ਵੀ ਆਪਾਂ ਲਾਤੀ। ਤੇ ਇੰਨਾ ਸਮਾਨ ਜੇ ਲਾਇਆ ਹੋਵੇ ਤੁਹਾਡਾ ਘਰਾਂ ਦੇ ਵਿੱਚ ਮਿੱਤਰੋ, ਦੇਖੋ ਸ਼ਹਿਰ ਦੇ ਵਿੱਚ ਲੋਕ ਕੋਠੇ ਤੇ ਸਬਜ਼ੀਆਂ ਬੀਜਣ ਲੱਗ ਗਏ ਤੇ ਆਪਾਂ ਪਿੰਡਾਂ ਦੇ ਵਿੱਚ ਕਿੰਨੀ ਘੱਟ ਸਬਜ਼ੀ ਲਾਉਣ ਲੱਗ ਗਏ। ਹੁਣ ਮੈਂ ਆਪਣੇ ਪਿੰਡ ਜਾਂਦਾ, ਕਿੰਨੇ ਘੱਟ ਘਰਾਂ ਨੇ ਸਬਜ਼ੀ ਲਾਈ ਹੋਈ ਆ। ਇਹ ਇੱਕ ਵਾਰ ਤੁਸੀਂ ਸਬਜ਼ੀ ਲਾਤੀ, ਉਹ ਤੋਂ ਬਾਅਦ ਜਦੋਂ ਵੀ ਬੂਟੇ ਹੋ ਗਏ ਫਿਰ ਨਜ਼ਾਰੇ ਹੀ ਨਜ਼ਾਰੇ ਨੇ। ਬਾਜ਼ਾਰ ਦੇ ਵਿੱਚੋਂ ਜਿਹੜੀ ਸਬਜ਼ੀ ਲਿਆਉਂਦੇ ਆ ਤੇ ਘਰ ਦੀ ਚੀਜ਼ ਖਾ ਕੇ ਦੇਖੋ, ਦੋਹਾਂ ਦੇ ਵਿੱਚ ਤੁਹਾਨੂੰ ਕਿੰਨਾ ਚੇਂਜ ਹੋਣਾ, ਠੀਕ ਆ। ਤੇ ਕਿਵੇਂ ਅੱਗੇ ਬਾਕੀ ਚਲੋ ਤੁਹਾਨੂੰ ਅੱਗੇ ਮਿਲਦੇ ਆ ਬਲੌਗ ਦੇ ਵਿੱਚ। ਤੇ ਆਪਣਾ ਸਮਾਨ ਹੈਗਾ ਰੈਡੀ, ਸਾਰੀਆਂ ਪਹਿਲਾਂ ਵੀ ਲੈ ਗਏ ਸੀ, ਥੋੜਾ ਥੋੜਾ ਕਰਕੇ ਜਿਵੇਂ ਜਿਵੇਂ ਟਾਈਮ ਲੱਗੀ ਜਾਂਦਾ ਉਵੇਂ ਗੋਡੀ ਗੋਡੀ ਮਾਰ ਕੇ ਆਪਣਾ ਲਾ ਰਹੇ ਆ। ਪਹੁੰਚ ਚੁੱਕੇ ਆ ਚਕੋਹੀ ਪਿੰਡ ਤੇ ਇੱਥੇ ਕੰਮ ਚੱਲ ਰਿਹਾ ਆਪਣਾ, ਹੁਣ ਟੋਭੇ ਦਾ ਕੰਮ ਚੱਲਦਾ ਤੇ ਬਸ ਬਾਕੀ ਵੀ ਮਤੇ ਪੈ ਜਾਣੇ ਨੇ, ਗਰਾਊਂਡ ਵਾਲਾ ਮਤਾ ਪੈ ਜਾਣਾ, ਰੋਡ ਵਾਲਾ ਮਤਾ ਪੈ ਜਾਣਾ। ਤੇ ਬਾਕੀ ਕਣਕਾਂ ਪੱਕ ਚੁੱਕੀਆਂ ਨੇ ਪੂਰੀਆਂ ਨੂੰ, ਗੱਲਬਾਤ ਓਕੇ ਰਿਪੋਰਟ ਹੋਈ ਪਈ ਆ।
ਵਿਸਾਖੀ ਆ ਗਈ ਨਾ ਜੀ।
ਹੋਰ ਵਿਸਾਖੀ ਆ ਗਈ।
ਤੇ
ਦੇਖੋ ਇੱਕੋ ਹੀ ਗੱਲ ਕਹਿੰਦੇ ਹੁੰਦੇ ਜਿਹੜੇ ਪਿੰਡ ਦੇ ਭਰਾ ਨੇ, ਜਿੰਨੇ ਵੀ ਵੀਰ ਭਰਾ ਨੇ ਹਨਾ, ਬਸ ਰਿਕੁਐਸਟ ਇਹੀ ਹੁੰਦੀ ਆ ਵੀ ਦਰਖਤ ਵੱਧ ਤੋਂ ਵੱਧ ਲਾਓ। ਜਿਨ੍ਹਾਂ ਦੇ ਘਰ ਦੇ ਵਿੱਚ ਜਗ੍ਹਾ ਪੰਜ ਚਾਰ ਫਰੂਟ ਵਾਲੇ ਦਰਖਤ ਲਾ ਲਓ, ਦੋ ਇੱਕ ਦੋ ਨਿੰਮਾਂ ਲਾ ਲਓ ਹਨਾ, ਦਰਖਤ ਨੇ ਤਾਂ ਗੱਲਬਾਤ ਬਣਾਉਣੀ ਹੀ ਬਣਾਉਣੀ ਆ। ਤੇ ਬਾਕੀ ਦੇਖੋ ਬਈ ਪਿੰਡ ਦੇ ਨਜ਼ਾਰੇ, ਸਾਰੇ ਕਣਕਾਂ ਪੱਕੀਆਂ ਪਈਆਂ ਨੇ, ਬਸ ਹੁਣ ਤਿਆਰੀ ਹੈ। ਇੱਧਰ ਆਪਣੇ ਕਣਕ ਹੋ ਗਈ, ਮੱਕੀ ਹੋ ਗਈ, ਤੇ ਆਪਣੀ ਸੂਰਜਮੁਖੀ ਹੋ ਗਈ, ਗੰਨਾ ਹੋ ਗਿਆ, ਗੋਭੀ ਹੋ ਗਈ, ਆਲੂ ਹੋ ਗਏ, ਇਹ ਸਾਰੀਆਂ ਚੀਜ਼ਾਂ ਦੀ ਸਾਡੇ ਇੱਧਰ ਖੇਤੀਬਾੜੀ ਕਰਦੇ ਆ ਬੰਦੇ। ਗੋਭੀ ਬਹੁਤ ਲਾਉਂਦੇ, ਕਲਾਹੀ ਪਿੰਡ ਅੱਗੇ ਆਪਣਾ ਕਲਾਹੀ ਨਾਲ ਹੀ ਆ, ਤੇ ਉੱਥੇ ਗੋਭੀ ਦੀ ਖੇਤੀ ਬਹੁਤ ਹੁੰਦੀ ਆ, ਫੁੱਲ ਚੱਕਵਾਂ ਕੰਮ ਰੱਖਦੇ ਆ। ਆਪਣੇ ਉਰੇ ਪਿੰਡ ਸਾਡੇ ਆਲੂ ਬਹੁਤ ਲਾਉਂਦੇ ਆ। ਉਧਰ ਗੁਰਦਾਸਪੁਰ ਏਰੀਆ ਚ ਗੰਨਾ ਬਹੁਤ ਲਾਉਂਦੇ ਆ ਹਨਾ, ਹੂੰ, ਗੰਨਾ ਬਹੁਤ ਲੱਗਦਾ।
ਗੰਨਾ ਬਹੁਤ ਉਧਰ ਗੰਨਾ ਬਹੁਤ ਲਾਉਂਦੇ ਨੇ, ਸਹੀ ਹੈ।
ਲਓ ਵੀ ਮਿੱਤਰੋ, ਸਾਡੇ ਪਿੰਡ ਪਹੁੰਚ ਚੁੱਕੇ ਆ ਤੇ ਪਿੰਡ ਸਾਡਾ ਚਕੋਹੀ ਖੱਬੇ ਖੱਬੇ ਹੱਥ ਹੋਣਾ। ਟੋਬੇ ਵੱਲ ਨੂੰ ਵੀ ਚੱਲਦੇ ਆਪਾਂ, ਕਿ ਟੋਬੇ ਵੱਲ ਨੂੰ ਪਹਿਲਾਂ ਗੇੜਾ ਮਾਰ ਕੇ ਆਉਣਾ? ਹੂੰ ਸਿੱਧਾ ਹੀ ਚੱਲ, ਕੋਈ ਚੱਕਰ ਵਾਲੀ ਗੱਲ ਨਹੀਂ, ਇੱਧਰ ਨੂੰ ਚੱਲਦੇ ਆ। ਕਰੋ ਦਰਸ਼ਨ ਚਕੋਹੀ ਪਿੰਡ ਦੇ।
ਪਿੰਡ ਦੇ ਉੱਪਰ ਉੱਪਰ।
ਪਹਿਲਾਂ ਤਾਂ ਕਾਫੀ ਸਾਲ ਚਲੋ ਦੂਰੇ ਰਹੇ ਪਿੰਡ ਤੋਂ, ਫਿਰ ਮੈਂਬਰ ਬਣਨ ਦਾ ਕਾਰਨ ਮੇਰਾ ਸਭ ਤੋਂ ਵੱਡਾ ਇਹੀ ਸੀਗਾ। ਮੈਂ ਯਾਰ ਇੱਕ ਤਾਂ ਲੈ ਵੀ ਮਿੱਤਰੋ ਚਕੋਹੀ ਤੋਂ ਨਿਕਲ ਚੁੱਕਿਆ, ਕੰਮ ਕਾਜ ਕਰਕੇ ਨਿਬੇੜ ਕੇ ਕੰਮ ਕਾਜ ਇਕਲਾਹੀ। ਵੈਸੇ ਤਾਂ ਉਹ ਜਰਗ ਰੋਡ ਵਾਲੇ ਰਾਹ ਹੀ ਜਾਂਦਾ ਹੁੰਦਾ ਮੈਂ, ਇਕਲਾਹੀ ਇੱਥੇ ਕਿਸੇ ਵੀਰ ਨੂੰ ਸਮਾਨ ਫੜਾਉਣਾ ਉਹਦਾ ਸਪਲੀਮੈਂਟ, ਤਾਂ ਕਰਕੇ ਇੱਧਰ ਨੂੰ ਆਏ ਆਪਾਂ। ਇੱਥੋਂ ਇਕਲਾਹੀ ਜਾਂ ਸਿੱਧਾ ਹਾਈਵੇ, ਮਤਲਬ ਕਈ ਰਾਹ ਜਾਂਦੇ ਆ, ਭਮੱਦੀ ਨੂੰ ਵੀ ਲੰਘ ਜੀਦਾ, ਕਈ ਵਾਰੀ ਬੀਜੇ ਨੂੰ ਲੰਘ ਜਾਂਦਾ, ਅਲੱਗ-ਅਲੱਗ ਰਾਹ ਨੇ ਆਪਣੇ ਪਿੰਡ ਨੂੰ। ਤੇ ਇਹ ਹੈਗਾ ਪਿੰਡ ਇਕਲਾਹੀ। ਇਕਲਾਹੀ ਵੈਸੇ ਤਾਂ ਜ਼ਿਆਦਾ। ਅਗਲਾ ਪਿੰਡ ਪਹੁੰਚ ਚੁੱਕੇ ਆਪਾਂ ਲਿਬੜਾ, ਹਨਾ ਅਰਸ਼?
ਹਾਂ,
ਲਿਬੜੇ ਤੋਂ ਮੁੜਦੇ ਹੁੰਦੇ ਵੀ ਬੰਦੇ ਉਰੇ ਨੂੰ ਲਿਬੜਾ ਲਿਬੜਾ। ਤੇ ਹੁਣ ਇੱਕ ਮੀਲ ਤੁਹਾਨੂੰ ਬਹੁਤ ਸੋਹਣਾ ਦੱਸਾਂਗੇ ਅਸੀਂ। ਹੁਣ ਮੀਲ ਐਡ ਕਰਨ ਲੱਗੇ ਆ, ਬੰਦੇ ਨੂੰ ਫੋਨ ਲਾ ਲਿਆ ਇੱਕ ਤਾਂ, ਜਿਹਦੇ ਵਿੱਚ ਬਰਾਊਨ ਬ੍ਰੈਡ ਆਪਾਂ ਐਡ ਕਰ ਲੈਂਦੇ ਹੁੰਦੇ ਆ, ਪੰਜਾਹ ਗ੍ਰਾਮ ਪਨੀਰ ਐਡ ਕਰ ਲੈਂਦੇ ਹੁੰਦੇ ਆ, ਵੀ ਇਹਦੇ ਚ ਖੀਰਾ, ਪਿਆਜ਼, ਟਮਾਟਰ, ਆਪਣਾ ਸੈਂਡਵਿਚ ਬਣਾਇਆ ਕਰੋ। ਤੁਹਾਨੂੰ ਇੱਕ ਮਸ਼ੀਨ ਜੀ ਦਿਖਾ ਦੂੰਗਾ, ਸਸਤੀ ਹੁੰਦੀ, ਉਹਦੇ ਵਿੱਚ ਬ੍ਰੈਡ ਪਾ ਕੇ ਕਿਆ ਬਾਤ ਆ, ਨਜ਼ਾਰਾ ਹੀ ਆ ਜਾਂਦਾ ਸੈਂਡਵਿਚ ਤਿਆਰ ਕਰਨ ਦਾ। ਤੇ ਬਾਕੀ ਲਿਬੜੇ ਪਹੁੰਚ ਗਏ ਆ, ਉੱਥੇ ਸਮਾਨ ਸਮੂਨ ਫੜਾਤਾ ਵੀਰ ਦਾ। ਤੇ ਲਿਬੜੇ ਤੋਂ ਸਿੱਧਾ ਮੈਨੂੰ ਲੱਗਦਾ ਹੁਣ ਬਸ ਆਪਣਾ ਹਾਈਵੇ ਆ ਗਿਆ ਤੇ ਗੁਰਦੁਆਰਾ ਸਾਹਿਬ ਦੇਖੋ। ਜਲੰਧਰ ਵਾਲੇ ਵੀਰ ਜਿੰਨੇ ਵੀ ਨੇ ਉਧਰ ਭਰਾ, ਵੈਸੇ ਤਾਂ ਹੈ ਉਹ ਨਹੀਂ ਲੱਗਿਆ।
ਆਉਣੇ ਨੂੰ ਲੱਗਿਆ ਆਉਣੇ ਨੂੰ ਲੱਗਿਆ ਜਾਂਦੇ ਜਾਂਦੇ ਇੱਥੋਂ ਆਪੇ ਮੁੜ।
ਇੱਕ ਉਹ ਕੈਮਰਾ ਜਿਹਾ ਲੈ ਕੇ ਆਵਾਂਗੇ ਯਾਰ ਅੱਗੇ ਜਾ ਕੇ, ਉਹ ਜਿਹੜਾ ਚਾਰੇ ਪਾਸੇ ਨੂੰ ਆਪੇ ਹੀ ਬਣਾਈ ਜਾਂਦਾ, ਉਹ ਡੰਡੇ ਜਿਹੇ ਲਈ ਫਿਰੀ ਜਾਂਦਾ।
ਹਾਂਜੀ ਹਾਂ,
ਹੁਣ ਜੇ ਫੋਨ ਜਿਆਦਾ ਕੱਢ ਕੇ ਔਖਾ ਜਿਹਾ ਲੱਗਦਾ ਹਨਾ। ਉਹ ਦੇਖ ਭਗਤ ਸਿੰਘ ਜੀ ਦੀ ਫੋਟੋ ਬਣਾਈ ਹੋਈ। ਮੈਂ ਫੈਨ ਭਗਤ ਸਿੰਘ ਦਾ ਜਿਹੜਾ ਨਹੀਂ ਸੀ ਗੁਲਾਮੀ ਕਰਦਾ। ਹੁਣ ਬਣਾ ਕੇ ਯਾਰ ਨਵੀਂ, ਪਹਿਲਾਂ ਨਹੀਂ ਸੀ ਬਣੀ। ਮੇਰਾ ਪਿੰਡ ਮੇਰਾ ਮਾਣ,
ਪਿੰਡ ਲਿਬੜਾ ਬਹੁਤ ਸੋਹਣੀ ਉਹ ਤਿਆਰ ਕਰੀ ਹੋਈ ਹੈ ਨਾ।
ਪਿੰਡ ਲਿਬੜਾ ਇੰਨਾ ਸੋਹਣਾ ਤਿਆਰ ਕਰਿਆ ਨਾ, ਗੱਲਬਾਤ ਹੀ ਬਣਾਈ ਪਈ ਉਹਨੇ।
ਉਹ ਦੇਖੋ ਕੀ ਉਹ ਕਿਆ ਸੋਹਣੀ ਉਹ ਬਣੀ ਹੋਈ ਆ।
ਹੂੰ ਉਹ ਦੇਖ ਵੀ ਇੰਸਟਾਗ੍ਰਾਮ ਆ।
Time is very important, don't don't waste the time.
ਹੂੰ
ਅੰਗਰੇਜ਼ੀ ਚ ਤਾਂ ਆਪਾਂ ਉਹ ਕਰ ਦਿਆਂਗੇ।
ਸਹੀ ਗੱਲ ਆ। ਹੁਣ ਤਾਂ ਤੂੰ ਪੜ੍ਹਨ ਲੱਗ ਗਿਆ ਵਧੀਆ ਨਾ, ਤਾਂ ਹੀ ਸਿਖਾਈ ਆ ਤੈਨੂੰ।
ਹੋਰ ਹੋਰੀ
ਇਹ ਤੇ ਚਿੜੀਆਂ ਦੇ ਕਿੰਨੇ ਘਰ ਨੇ ਆ, ਖੁਡਾਈਆਂ ਜਿਹਾ ਰਹਿੰਦੀਆਂ ਨੇ। ਲੈ ਵੀ ਮਿੱਤਰੋ, ਜਿਵੇਂ ਤੁਹਾਨੂੰ ਦੱਸਿਆ ਸੀ ਫਤਿਹਗੜ੍ਹ ਸਾਹਿਬ ਤੋਂ ਚਕੋਹੀ ਜਾਂ ਚਕੋਹੀ ਤੋਂ ਫਤਿਹਗੜ੍ਹ ਸਾਹਿਬ ਕਿੰਨਾ ਟਾਈਮ ਲੱਗਦਾ, ਆਰਾਮ ਨਾਲ ਜੇ ਆਉਨੇ ਆਪਾਂ ਇਕੱਤੀ ਮਿੰਟ ਹੋ ਚੁੱਕੇ ਨੇ ਭਾਈ, ਹਨਾ, ਇਕੱਤੀ ਮਿੰਟ ਹੋਣੇ ਵਾਲੇ ਨੇ ਤੇ ਆਪਣਾ ਘਰ ਆਉਣੇ ਵਾਲਾ। ਤੇ ਹੁਣ ਤੁਹਾਨੂੰ ਇਹ ਚੀਜ਼ ਦਾ ਪਤਾ ਲੱਗ ਗਿਆ ਵੀ ਜਿਹੜੇ ਵੀਰ ਫਤਿਹਗੜ੍ਹ ਸਾਹਿਬ ਆਉਂਦੇ ਨੇ ਚਕੋਹੀ ਤੋਂ ਜਾਂ ਖੰਨੇ ਤੋਂ ਆਉਂਦੇ ਨੇ, ਖੰਨੇ ਤੋਂ ਲਾ ਲਓ ਉਹੀ ਇੱਕੀ ਤੋਂ ਬਾਈ ਮਿੰਟ ਦਾ ਰਾਹ ਹੋ ਗਿਆ ਫਤਿਹਗੜ੍ਹ ਸਾਹਿਬ ਨੂੰ, ਤੇ ਚਕੋਹੀ ਤੋਂ ਫਤਿਹਗੜ੍ਹ ਸਾਹਿਬ ਦਾ ਰਾਹ ਉਹੀ ਚੌਂਤੀ ਕੁ ਮਿੰਟ, ਤੇਤੀ ਤੋਂ ਚੌਂਤੀ ਮਿੰਟ ਦਾ ਹੋ ਗਿਆ, ਠੀਕ ਆ।
ਉਹੀ ਉਹ ਪੈਂਤੀ ਕੁ ਕਿਲੋਮੀਟਰ, ਪੈਂਤੀ ਕੁ ਮਿੰਟ ਲੱਗੇ ਨੇ ਸਾਰੀ, ਐ ਮੰਨ ਕੇ ਚੱਲ।
ਜੇ ਆਪਾਂ ਖੰਨੇ ਤੋਂ ਉਰੇ ਦੀ ਗੱਲ ਕਰੀਏ ਤਾਂ ਤੇਈ ਮਿੰਟ ਦਾ ਰਾਹ ਹਨਾ ਫਤਿਹਗੜ੍ਹ ਸਾਹਿਬ ਨੂੰ, ਖੰਨੇ ਤੋਂ ਫਤਿਹਗੜ੍ਹ ਸਾਹਿਬ ਦਾ ਤੇਈ ਮਿੰਟ ਦਾ ਰਾਹ। ਬਾਕੀ ਤੁਸੀਂ ਵੀ ਨੋਟ ਕਰਕੇ ਦੇਖਿਓ, ਅਸੀਂ ਵੀ ਨੋਟ ਕਰਕੇ ਦੇਖਿਆ। ਬਾਕੀ ਹੁਣ ਜੇ ਕਿਲੋਮੀਟਰ ਦੀ ਗੱਲ ਕਰੀਏ ਆਪਣੇ ਘਰ ਦੇ ਬਿਆਲੀ ਸੌ ਛੱਬੀ।
ਇਕਤਾਲੀ ਇਕਾਨਵੇਂ ਸੀ, ਇਕਤਾਲੀ ਇਕਾਨਵੇਂ ਸੀ, ਛੱਬੀ ਆਹ ਲਾ ਲਓ, ਗਿਆਰਾਂ ਉਹ ਲਾ ਲਓ, ਅੱਠ ਉਹ, ਨੌ ਉਹ ਲਾ ਲਓ, ਤੇ ਆਪਣੇ ਹੋ ਗਏ ਪੈਂਤੀ, ਪੈਂਤੀ ਉਹੀ ਪੂਰਾ ਪੂਰਾ ਟਾਈਮ ਹੋ ਜਾਏਗੀ
ਹੂੰ ਹਾਂ, ਕਿੰਨੇ ਹੋ ਗਏ? ਪੈਂਤੀ ਛੱਤੀ ਕਿਲੋਮੀਟਰ। ਅੱਛਾ, ਮਤਲਬ ਉਹੀ ਐਵਰੇਜ ਕੱਢ ਕੇ ਚੱਲ ਵੀ ਇੱਕ ਮਿੰਟ 'ਚ ਇੱਕ ਕਿਲੋਮੀਟਰ ਕੱਢਤਾ ਆਪਾਂ, ਹਨਾ?
ਐਵਰੇਜ। ਹਾਂ ਜੀ ਹਾਂ, ਹਾਂਜੀ ਹਾਂਜੀ।
ਸੇਮ ਜਿਹਾ ਕੰਮ ਹੋ ਗਿਆ। ਲਓ ਵੀ, ਫਤਿਹਗੜ੍ਹ ਸਾਹਿਬ ਪਹੁੰਚ ਗਏ ਆਪਾਂ ਤੇ ਰਾਹ ਦਾ ਆਪਾਂ ਨੂੰ ਪਤਾ ਲੱਗ ਗਿਆ ਵੀ ਤੇਈ ਮਿੰਟ ਖੰਨੇ ਨੂੰ ਲੱਗਦੇ ਆ। ਲੈ ਵੀ ਮਿੱਤਰੋ, ਇਕੱਠ ਪੂਰਾ ਸਟੋਰ ਤੇ, ਵੀਰ ਆਏ ਲੱਗਦੇ ਨੇ ਤੇ ਜਾ ਕੇ ਮਿਲਦੇ ਆ ਭਰਾਵਾਂ ਨੂੰ। ਪੂਰਾ ਘਰ ਨੂੰ ਕੱਲ ਜਿਹੜੇ ਲਿਆਂਦੇ ਸੀਗੇ ਟਮਾਟਰ ਤੇ ਮਿਰਚਾਂ ਮੁਰਚਾਂ ਜੇ ਲਾਉਣ ਤੋਂ ਰਹਿੰਦੀਆਂ ਨੇ, ਪਾਣੀ ਮਾਰਦਾ ਹਨਾ।
ਹੋਰ ਜੀ।
ਜਿਹੜੀ ਇਹ ਸਾਡੀ ਖੇਤੀਬਾੜੀ ਆ, ਇਹ ਅਸੀਂ ਰਲ ਕੇ ਕਰਦੇ ਆ ਤਾਂ ਕਿ ਸਾਨੂੰ ਘਰ ਦਾ ਖਾਣਾ ਪੀਣਾ ਮਿਲੇ। ਤੇ ਸੋਹਣੇ ਲੱਗਣ ਲੱਗ ਗਏ ਹਨਾ। ਆ ਯਾਰ, ਆਪਾਂ ਸਾਰੇ ਕੰਮ ਲਈ ਉੱਧਰ ਕਰ ਤਾਂ ਹੀ ਤੁਹਾਨੂੰ ਕਹਿਣਾ, ਪਿੰਡ ਉਹ ਪਿੰਡਾਂ ਦੇ ਵਿੱਚ ਜਗ੍ਹਾ ਹੀ ਬਹੁਤ ਹੁੰਦੀ ਆ।
ਵਾਹ ਕਰ
ਆਪਣੇ ਮੁੰਡੇ ਘੱਟੇ ਹਨਾ, ਉਹ ਲਾਉਂਦੇ ਨਹੀਂ ਤਾਂ ਲਾ ਕੇ ਪਾਸੇ ਕਰੇ ਬੰਦਾ। ਐਂ ਕਰ ਹਨਾ, ਇੱਧਰ ਵੀ ਯਾਰ ਪਾਣੀ, ਮੈਂ ਕਹਿੰਦਾ ਇੱਧਰ ਮਿਰਚਾਂ ਨੂੰ ਲਾ ਦਈਏ ਪਾਣੀ।
ਲਾ ਦੀ।